ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਹੈ? ਤੁਹਾਡਾ ਸਵਾਗਤ ਹੈ ਪੀ ਵੀ ਜ਼ੀਰੋ ਅੱਠ ਵਾਲੇ ਤੁਹਾਡੇ ਆਪਣੇ YouTube channel ਤੇ। ਵੀਰੋ, ਅੱਜ ਆਏ ਆ ਆਪਾਂ ਵੀਰ ਦੀ ਸ਼ਾਪ ਤੇ, ਸ਼੍ਰੀ ਗੁਰੂ ਗੋਬਿੰਦ ਸਿੰਘ ਸਟੀਲ ਵਰਕਰ। ਠੀਕ ਹੈ ਜੀ, ਆ ਤੁਹਾਨੂੰ ਜਾਇਦਾ ਹੋਣਾ ਵੀਰ ਦੀ ਦੁਕਾਨ, ਆਪਣੇ ਭਰਾ ਦੀ ਦੁਕਾਨ ਹੈ ਜੀ, ਤੇ ਆ ਕੇ ਵਿਜ਼ਿਟ ਕਰਿਓ। ਅੱਜ ਤੁਹਾਨੂੰ ਦਿਖਾਲਦੇ ਆ ਵੀਰਾਂ ਦਾ ਕੰਮ, ਬਹੁਤ ਹੀ ਘੈਂਟ, ਬਹੁਤ ਹੀ ਦੂਰੋਂ ਦੂਰੋਂ ਇੱਥੋਂ ਲੋਕ ਸਮਾਨ ਲੈਣ ਆਉਂਦੇ ਆ। ਠੀਕ ਹੈ ਜੀ, ਤੇ ਮਿਲਾਉਂਦੇ ਆ ਭਰਾਵਾਂ ਤੁਹਾਡੇ ਨਾਲ ਗੱਲਬਾਤ ਕਰਦੇ ਰਹੇ ਆ ਕਰਦੇ ਆ। ਠੀਕ ਹੈ ਜੀ, ਬਣੇ ਰਹੋ ਬਲੌਗ 'ਚ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਆ? ਤੁਹਾਡਾ ਸਵਾਗਤ ਹੈ ਪੀ ਵੀ ਜ਼ੀਰੋ ਅੱਠ ਵਾਲੇ ਤੁਹਾਡੇ ਆਪਣੇ YouTube channel ਤੇ। ਠੀਕ ਹੈ ਜੀ, ਅੱਜ ਆਏ ਆ ਆਪਾਂ ਵੀਰ ਦੇ ਕੋਲ। ਠੀਕ ਹੈ ਜੀ, ਤੁਹਾਨੂੰ ਮੂਹਰੇ ਸ਼ਾਰਟ ਤੁਹਾਨੂੰ ਲਾਈ ਦਿੱਤਾ ਹਨਾ, ਉਹ ਤੁਸੀਂ ਦੇਖ ਲਿਓ ਸ਼ਾਪ ਦਾ ਨਾਂ ਵੀਰ ਜੀ ਦਾ। ਮਿਲਦੇ ਆ ਵੀਰ ਨੂੰ। ਕੀ ਹਾਲ ਚਾਲ ਹੈ ਵੀਰ?
ਵਧੀਆ ਵੀਰ ਜੀ, ਆਪਣੇ ਸੁਣਾਓ, ਹੋ ਠੀਕ ਹੋ?
ਹਾਂਜੀ ਵਧੀਆ ਵੀਰ। ਵੀਰ, ਤੁਹਾਡਾ ਨਾਂ ਬਹੁਤ ਜ਼ਿਆਦਾ ਆਪਾਂ ਸੁਣਿਆ, ਠੀਕ ਹੈ, ਇਸ ਲਈ ਤੁਹਾਨੂੰ ਬਿਨਾਂ ਦੱਸੇ ਤੋਂ ਆਪਾਂ ਇੱਥੇ ਆ ਗਏ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਸਾਡੇ ਪਿੰਡ ਦੇ ਵਿੱਚ ਕਹਿੰਦੇ ਵੀ ਉਹ ਕੰਮ- ਇਹ ਵੀਰ ਆਪਣਾ ਕੰਮ ਬਹੁਤ ਵਧੀਆ ਕਰਦਾ, ਇੱਕ ਵਾਰੀ ਤੁਸੀਂ ਜਾ ਕੇ ਆਓ, ਵਿਜ਼ਿਟ ਕਰਕੇ ਆਓ, ਹੋਰ ਵੀ ਆਲੇ ਦੁਆਲੇ ਸਾਡਾ ਨਾਂ। ਠੀਕ ਹੈ ਵੀਰ, ਆਪਾਂ ਨੂੰ ਕਿੰਨਾ ਚਿਰ ਹੋ ਗਿਆ ਇੱਥੇ ਕੰਮ ਕਰਦੇ ਨੂੰ?
ਇੱਥੇ ਦੁਕਾਨ ਕੀਤੀ ਨੂੰ ਦੋ ਸਾਲ ਹੋ ਗਏ ਵੀਰੇ, ਠੀਕ ਹੈ ਜੀ।
ਹੂੰ
ਆਪਾਂ ਕੰਮ ਕਰਦੇ ਨੂੰ ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਕੰਮ ਕਰਦੇ ਨੂੰ, ਠੀਕ ਹੈ ਵੀਰੇ।
ਹਾਂ ਹੂੰ
ਆਪਾਂ ਵੀ ਐਨ ਪੂਰਾ ਨੌਲੇਜ ਦੇ ਨਾਲ ਵੀ ਸਾਰਾ ਕੰਮ ਜਾਣਦੇ ਹੈਗੇ ਆ, ਗੇਟਾਂ ਦਾ, ਗਰਿੱਲਾਂ ਦਾ, ਸਟੀਲ ਦਾ, ਮੇਨ ਆਪਣਾ ਚੁਗਾਠਾਂ ਦਾ ਕੰਮ ਹੈ ਵੀ ਇੱਥੇ ਵਧੀਆ ਕੁਆਲਿਟੀ ਤਿਆਰ ਕੀਤੀਆਂ ਜਾਂਦੀਆਂ ਚੁਗਾਠਾਂ ਆਪਣੀਆਂ, ਠੀਕ ਹੈ।
ਹੂੰ ਹਾਂ ਹੂੰ
ਅਤੇ ਆਪਾਂ ਸਸਤੇ ਤੋਂ ਸਸਤਾ ਵੀ ਹੈ ਨਾ, ਜਿੰਨਾ ਕਿ ਵਾਜਬ ਤੋਂ ਵਾਜਬ ਵੀ ਘੱਟ ਤੋਂ ਘੱਟ ਰੇਟ 'ਤੇ ਤਿਆਰ ਕਰਦੇ ਹਾਂ ਚੁਗਾਠਾਂ ਆਪਾਂ ਵੀ ਵਧੀਆ ਕੁਆਲਿਟੀ 'ਚ।
ਹਾਂ, ਉਹ ਤਾਂ ਆਪਾਂ ਨੂੰ ਵੀਰ ਦੱਸਿਆ ਸੀ ਇਹ ਬੰਦਿਆਂ ਨੇ ਆਪਣੇ, ਕਈ ਬੰਦਿਆਂ ਤੋਂ ਆਪਾਂ ਪਤਾ ਕਰਕੇ ਆਏ, ਆਪਾਂ ਇੱਦਾਂ ਨਹੀਂ ਆਏ। ਠੀਕ ਹੈ, ਕਹਿੰਦੇ ਵੀਰ ਬਾਕੀਆਂ ਤੋਂ ਤੁਸੀਂ ਆਪ ਰੇਟ ਪਤਾ ਕਰਕੇ ਚੱਲ ਜਾਓ ਤੇ ਉੱਥੇ ਜਾ ਕੇ ਤੁਸੀਂ ਪਤਾ ਕਰ ਲਿਓ, ਕਾਫੀ ਫਰਕ ਪੈ ਜਾਂਦਾ।
ਹਾਂਜੀ।
ਠੀਕ ਹੈ, ਤੇ ਆਪਾਂ ਨੂੰ ਵੀਰ ਇੱਥੇ ਦੁਕਾਨ ਖੋਲ੍ਹੀ ਨੂੰ ਕਿੰਨਾ ਚਿਰ ਹੋਇਆ?
ਇੱਥੇ ਦੋ ਸਾਲ ਹੋ ਗਏ ਵੀਰੇ ਦੁਕਾਨ ਖੋਲ੍ਹੀ ਨੂੰ ਆਪਾਂ ਨੂੰ।
ਹੂੰ
ਖਾਲਸਾ ਮਾਰਬਲ ਦੇ ਸਾਹਮਣੇ ਰੁੜਕਾ ਖੁਰਦ ਦੁਕਾਨ ਆ ਆਪਣੀ, ਸ੍ਰੀ ਗੁਰੂ ਗੋਬਿੰਦ ਸਿੰਘ ਸਟੀਲ ਵਰਕਸ ਆਪਣੀ ਦੁਕਾਨ ਦਾ ਨਾਮ ਆ ਜੀ।
ਹੂੰ ਹੂੰ ਤੇ ਵੀਰ, ਆਪਾਂ ਨੂੰ ਕੰਮ ਸਿੱਖੇ ਨੂੰ ਕਿੰਨਾ ਟਾਈਮ ਹੋ ਗਿਆ, ਕਿੰਨੇ ਸਾਲ ਆਪਾਂ ਜਾਣੀ ਕਿ ਲਾਏ ਆ?
ਆਪਾਂ ਨੂੰ ਬਾਰਾਂ ਤੋਂ ਤੇਰਾਂ ਸਾਲ ਹੋ ਗਏ ਕੰਮ ਸਿੱਖਦੇ ਨੂੰ, ਵੀ ਇੱਥੇ ਦੋ ਸਾਲ ਹੋ ਗਏ ਇੱਥੇ ਦੁਕਾਨ ਕੀਤੀ ਨੂੰ, ਵੀ ਦਸ ਸਾਲ ਗਿਆਰਾਂ ਸਾਲ ਮੈਂ ਕੰਮ ਸਿੱਖਿਆ ਹੋਇਆ ਪੂਰਾ।
ਹੂੰ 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 ਸਹੀ ਆ।
ਹਾਂਜੀ। ਜੇ ਤੁਸੀਂ ਚੁਗਾਠਾਂ, ਗੇਟ, ਗਰਿੱਲਾਂ ਜਿੱਥੋਂ ਜੇ ਬਣਾਉਣੀਆਂ ਹੈਗੀਆਂ, ਆਪਣਾ ਇੱਥੇ ਆ ਕੇ ਪਹਿਲਾਂ ਕਿਤੇ ਮਰਜ਼ੀ ਰੇਟ ਪਤਾ ਕਰ ਆਇਓ ਅਤੇ ਪੈ ਬਾਅਦ 'ਚ ਆ ਕੇ ਆਪਣਾ ਰੇਟ ਪਤਾ ਕਰਿਓ ਇੱਥੇ, ਵੀ ਤੁਹਾਨੂੰ ਘੱਟ ਤੋਂ ਘੱਟ ਰੇਟ ਤੋਂ ਇੱਥੇ ਮਿਲਣਗੀਆਂ ਚੁਗਾਠਾਂ ਜੀ।
ਹੂੰ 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 ਤੇ ਪਹਿਲਾਂ ਆਪਾਂ ਕਿਹੜੇ ਸ਼ਹਿਰ 'ਚ ਆਪਾਂ ਵੀਰ ਕੰਮ ਕੀਤਾ ਆ?
ਪਹਿਲਾਂ ਆਪਾਂ ਬਠਿੰਡਾ ਸ਼ਹਿਰ 'ਚ ਆਪਣੀ ਫੈਕਟਰੀ ਹੈ ਜੀ, ਉੱਥੇ ਆਪਾਂ ਕੰਮ ਸਿੱਖੇ ਵੇ ਆ ਅਤੇ ਉੱਥੇ ਹੀ ਆਪਣੀ ਦੁਕਾਨ ਸ਼ੋਪ ਆ ਪੂਰੀ।
ਹੂੰ ਹੂੰ
ਅਤੇ ਇੱਥੇ ਚੰਡੀਗੜ੍ਹ ਖਰੜ ਇੱਥੇ ਵੀ ਆਪਣੀ ਦੁਕਾਨਾਂ ਹੈਗੀਆਂ, ਸ਼ੋਪ ਹੈਗੀ ਆ।
ਹੂੰ
ਜੇ ਉੱਥੋਂ ਵੀ ਕਿਸੇ ਬੰਦੇ ਨੂੰ ਚੁਗਾਠਾਂ ਚਾਹੀਦੀਆਂ ਹੋਈਆਂ ਤਾਂ ਆਪਾਂ ਉੱਥੇ ਵੀ ਉਪਲਬਧ ਕਰਾ ਸਕਦੇ ਹਾਂ ਜੀ।
ਤੇ ਚੁਗਾਠਾਂ ਤੋਂ ਬਾਹਰ ਭਾਜੀ ਆਪਾਂ ਕੀ ਕੀ ਕਾਹਦਾ ਕੰਮ ਨਾਲ ਕਰਦੇ ਆ?
ਆਪਾਂ ਚੁਗਾਠਾਂ ਦਾ, ਗੇਟਾਂ ਦਾ, ਗਰਿੱਲਾਂ ਦਾ, ਲੋਹੇ ਦਾ ਅਤੇ ਅਲਮੋਨੀਅਮ ਦਾ ਵੀ ਕੰਮ ਆਪਣੇ ਇੱਥੇ ਕੀਤਾ ਜਾਂਦਾ ਜੀ।
ਹੂੰ ਸਹੀ ਆ। ਤੁਹਾਡੇ ਕੋਲ ਭਾਜੀ ਕਿੰਨੇ ਬੰਦੇ ਕੰਮ ਕਰ ਰਹੇ ਆ ਇਸ ਟਾਈਮ?
ਇਸ ਟਾਈਮ ਆਪਣੇ ਕੋਲੇ ਅੱਠ ਤੋਂ ਨੌ ਬੰਦੇ ਕੰਮ ਕਰਦੇ ਆ, ਵੀ ਜਿਹੜੇ ਬਾਹਰ ਆ ਚਾਰ ਤੋਂ ਪੰਜ ਬੰਦੇ ਉਹ ਕੰਮ ਕਰਦੇ ਆ ਜੀ।
ਹੂੰ ਹੂੰ ਤੇ ਹਾਂ, ਬਾਰਾਂ ਤੇਰਾਂ ਬੰਦੇ ਕੰਮ ਕਰਦੇ ਆ।
ਟੋਟਲ ਬਾਰਾਂ ਤੇਰਾਂ ਬੰਦੇ ਕੰਮ ਕਰਦੇ ਆ ਜੀ।
ਤੇ ਆਪਣੇ ਸਭ ਤੋਂ ਜ਼ਿਆਦਾ ਭਾਜੀ ਤੁਹਾਡਾ ਕੀ ਜਾਣੀ ਕਿ ਚੁਗਾਠਾਂ ਵਿਕ ਰਹੀਆਂ ਜਾਂ ਹੋਰ ਸਮਾਨ ਸਭ ਤੋਂ ਜ਼ਿਆਦਾ ਕਿਹੜੇ 'ਚ ਤੁਹਾਡਾ ਦੂਜਾ?
ਆਪਣਾ ਚੁਗਾਠਾਂ ਦਾ, ਲੋਹੇ ਦਾ, ਸਟੀਲ ਦਾ ਸਾਰਾ ਹੀ ਏ ਟੂ ਜ਼ੈਡ ਕੰਮ ਚੱਲ ਰਿਹਾ। ਅਲਮੋਨੀਅਮ ਦਾ ਵੀ ਵਧੀਆ ਚੱਲ ਰਿਹਾ ਜੀ ਕੰਮ ਸਾਰਾ ਆਪਣਾ ਐ ਐਨ ਵਧੀਆ ਚੱਲ ਰਿਹਾ ਕੰਮ, ਵੀ ਲੋਕਾਂ ਨੂੰ ਘੱਟ ਤੋਂ ਘੱਟ ਰੇਟ ਮਿਲਦਾ ਹੈਗਾ।
ਹੂੰ ਹੂੰ
ਪਹਿਲਾਂ ਵੀ ਹੌਲੀ ਹੌਲੀ ਗਾਹਕ ਟਿਕਦਾ, ਜਦੋਂ ਪਤਾ ਲੱਗਦਾ ਵੀ ਉਹਨਾਂ ਨੂੰ ਇੱਥੇ ਘੱਟ ਰੇਟ ਮਿਲਦਾ ਹੈ ਨਾ, ਉਦੋਂ ਪਤਾ ਲੱਗਦਾ ਬੰਦੇ ਨੂੰ ਵੀ ਇੱਥੇ ਚੀਜ਼ ਵੀ ਵਧੀਆ ਮਿਲਦੀ ਹੈ ਅਤੇ ਰੇਟ ਵੀ ਵਾਜਬ ਹੈ ਇਹਨਾਂ ਦਾ।
ਹੂੰ ਰੇਟ ਮਿਲ ਵਰਤ ਕੇ ਪਤਾ ਲੱਗਦਾ।
ਹਾਂਜੀ ਹਾਂ, ਇੱਕ ਵਾਰੀ ਜ਼ਰੂਰ ਤੁਸੀਂ ਇੱਥੇ ਆਓ ਅਤੇ ਚੁਗਾਠਾਂ ਲੈ ਕੇ ਦੇਖੋ, ਬਾਕੀ ਦੁਕਾਨਾਂ ਤੋਂ ਵੀ ਪਤਾ ਕਰਕੇ ਦੇਖੋ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ।
ਹਾਂ। ਹੂੰ ਹੂੰ ਵੀਰ ਨਾਲ ਆ ਕੇ ਗੱਲਬਾਤ ਕਰੋ।
ਹਾਂਜੀ
ਤੁਸੀਂ ਨਹੀਂ ਵੀ ਕੁਛ ਲੈਣਾ, ਇੱਕ ਵਾਰੀ ਵੀਰ ਤੋਂ ਆ ਕੇ ਵਿਜ਼ਿਟ ਜ਼ਰੂਰ ਕਰਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜਾਣਾ।
ਹਾਂਜੀ ਹਾਂ।
ਤੁਹਾਤੋਂ ਕੁਛ ਰੇਹ ਤੋਂ ਬਗੈਰ ਰਹਿ ਨਹੀਂ ਹੋਣਾ, ਠੀਕ ਹੈ ਜੀ। ਅਤੇ ਇੱਕ ਵਾਰੀ ਆ ਕੇ ਵਿਜ਼ਿਟ ਆ ਕੇ ਦੇ ਕਰਕੇ ਦੇਖਿਓ, ਠੀਕ ਹੈ ਜੀ। ਤੁਹਾਨੂੰ ਚੀਜ਼ ਤੁਹਾਨੂੰ ਆਪੇ ਪਤਾ ਲੱਗ ਜੂਗਾ, ਹਾਂ ਬਈ ਤੁਹਾਤੋਂ ਰੇਹ ਤੋਂ ਬਗੈਰ ਤੁਸੀਂ ਜਾਣੀ ਕਿ ਇੱਕ ਅੱਧਾ ਸਮਾਨ ਖਰੀਦ ਕੇ ਜ਼ਰੂਰ ਜਾਓਗੇ ਰੇਟ ਦੇਖ ਕੇ, ਠੀਕ ਹੈ ਜੀ। ਪਹਿਲਾਂ ਇੱਕ ਗੱਲ ਤੁਸੀਂ ਪਤਾ ਕਰਕੇ ਆਇਓ ਕਿਸੇ ਹੋਰ ਸ਼ੋਪ 'ਤੇ, ਤੁਹਾਨੂੰ ਆਪੇ ਪਤਾ ਲੱਗ ਜਾਣਾ, ਠੀਕ ਹੈ ਜੀ, ਰੇਟ ਦਾ ਕਿੰਨਾ ਕੁ ਫਰਕ ਆ, ਕਿੰਨੀ ਕੁ ਚੀਜ਼ ਸਹੀ ਆ, ਠੀਕ ਹੈ ਜੀ। ਅਤੇ ਬੰਦੇ ਨੂੰ ਪਤਾ ਲੱਗੇ ਜਾਂਦਾ ਹਾਂ ਵੀ ਵੀਰ ਕਿਹੜਾ ਸਹੀ ਕੰਮ ਕਰ ਰਿਹਾ ਨਾ। ਤਾਂ ਸਾਰਿਆਂ ਨੂੰ ਨੌਲੇਜ ਹੁੰਦੀ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ ਹੈ ਨਾ।
ਚਾਹੇ ਜਲੰਧਰ ਤੋਂ, ਚਾਹੇ ਫਗਵਾੜੇ ਤੋਂ, ਚਾਹੇ ਕਿਤੋਂ ਮਰਜ਼ੀ ਆ ਜਾਣ, ਪਹੁੰਚ ਫਰੀ ਆ।
ਅਤੇ ਹਾਂ, ਅਤੇ ਪਹੁੰਚ ਵੀ ਵੀਰ ਕਹਿੰਦਾ ਫਰੀ ਆ, ਠੀਕ ਹੈ ਜੀ। ਕਿਹੜੇ ਮਰਜ਼ੀ ਸ਼ਹਿਰ 'ਚੋਂ ਆ ਜਾਓ, ਜਲੰਧਰ, ਹਰਿਆਣਾ, ਜਲ ਇਹ ਨਵਾਂ ਸ਼ਹਿਰ, ਜਿੱਥੋਂ ਮਰਜ਼ੀ ਆ ਜਾਓ, ਪਹੁੰਚ ਫਰੀ ਆ, ਠੀਕ ਹੈ ਜੀ। ਇੱਕ ਵਾਰੀ ਵਿਜ਼ਿਟ ਕਰੋ ਤੁਸੀਂ, ਤੁਹਾਨੂੰ ਦਿਖਾਲਦੇ ਆ। ਬਾਕੀ ਵੀਰ ਨਾਲ ਗੱਲਬਾਤ ਕਰਦੇ ਆ ਘੁੰਮ ਫਿਰ ਕੇ, ਠੀਕ ਹੈ ਜੀ। ਤੁਹਾਨੂੰ ਕੰਮ ਦਿਖਾਲਦੇ ਦਿਖਾਲਦੇ ਆ ਕਿੱਦਾਂ ਵੀਰ ਕਰਦੇ ਆ, ਕੀ ਦੂਜਾ ਸਿਸਟਮ ਨਾ ਸਾਰਾ ਹੀ ਤੁਹਾਨੂੰ ਦਿਖਾਲਦੇ ਆ। ਬਣੇ ਰਹੋ ਬਲੌਗ ਦੇ ਵਿੱਚ।
ਆਹ ਦੇਖੋ ਜੀ, ਗੇਟ ਬਣੀ ਜਾਂਦੇ ਆ, ਆਹ ਗੇਟ ਬਣੀ ਜਾਂਦੇ ਆ, ਆਹ ਦੇਖੋ ਗੇਟ, ਉਹ ਦੇਖੋ ਚੁਗਾਠਾਂ ਬਣੀ ਹੋਈਆਂ। ਚੁਗਾਠਾਂ ਤੇ ਲੈਮੀਨੇਸ਼ਨ, ਰੰਗ, ਉਹਦਾ ਕੋਈ ਪੈਸਾ ਨਹੀਂ ਹੈਗਾ ਆਪਣੇ ਕੋਲ, ਵੀ ਆਪਾਂ ਫ੍ਰੀ ਕਰਕੇ ਦੇਣਾ ਹੈਗਾ ਉਹ ਰੰਗ, ਲੈਮੀਨੇਸ਼ਨ ਸਾਰਾ ਫ੍ਰੀ ਕਰਕੇ ਦੇਣਾ ਇਹਨਾਂ ਨੂੰ, ਠੀਕ ਹੈ ਜੀ।
ਹੂੰ ਸਹੀ ਆ। ਹਾਂ, ਸਹੀ ਆ।
ਆਹ ਦੇਖੋ ਚੁਗਾ ਚੁਗਾਠਾਂ ਦੀ ਐਨ ਕੁਆਲਿਟੀ ਪੂਰੀ ਹੋਊਗੀ ਵੀ ਜੋੜ ਕੋਈ ਉੱਚਾ ਨੀਵਾਂ ਨਹੀਂ ਹੋਊਗਾ।
ਹੂੰ ਹੂੰ
ਜਾਂ ਆਹ ਦੇਖੋ ਇੱਧਰ, ਇਹਦਾ ਟਾਪੇ ਦਾ ਵੀ ਦੇਖ ਲਓ ਤੁਸੀਂ, ਇੱਥੇ ਕਈ ਬੰਦੇ ਇੱਥੇ ਜੋੜ ਦਿਖਾ ਦਿੰਦੇ ਹੈਗੇ ਆ, ਇੱਥੇ ਇਹਦੇ ਕੋਈ ਵੀ ਜੋੜ ਨਾ ਦਿਖੂਗਾ।
ਹੂੰ ਹੂੰ ਹੂੰ
ਇਹਦੇ ਐਨ ਲੋਕਾਂ ਵਾਲਾ ਸੁਰਾਖ ਮਾਰ ਕੇ ਐਨ ਪੂਰਾ ਫਿੱਟ ਕਰਕੇ ਦਿੰਦੇ ਜੀ ਟਾਪਾ, ਠੀਕ ਹੈ ਜੀ।
ਹੂੰ
ਇਹਦੀ ਸਫਾਈ ਪੂਰੀ ਹੋਊਗੀ ਇਹਨਾਂ ਦੀ।
ਹਾਂ, ਸਹੀ ਆ। ਲੋ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਵੀਰਾਂ ਨਾਲ, ਵਰਕਰ ਜਿਹੜੇ ਵੀਰ ਆਪਣੇ ਲੱਗੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਹਾਲ ਆ ਵੀਰ?
ਵਧੀਆ ਜੀ, ਤੁਸੀਂ ਦੱਸੋ ਆਪਣੇ?
ਠੀਕ ਆ। ਉਧਰੋਂ ਇਧਰੋਂ ਦੇਖ ਲਾ ਮੇਰਾ ਵੀਰ। ਤੇ ਕੀ ਹਾਲ ਚਾਲ ਆ?
ਬਸ ਵਧੀਆ ਜੀ, ਤੁਸੀਂ ਦੱਸੋ ਆਪਣੇ?
ਤੇ ਵੀਰ ਆਪਾਂ ਪੁੱਛਣਾ ਸੀ ਹਾਂ ਵੀ ਤੁਸੀਂ ਕਿੱਦਾਂ ਦਾ ਲੱਗਦਾ ਤੁਹਾਨੂੰ ਭਰਾ ਕੋਲ ਕੰਮ ਕਰਕੇ?
ਕੰਮ ਕਰਕੇ ਬਹੁਤ ਵਧੀਆ ਲੱਗਦਾ ਬਾਈ ਕੋਲ ਸਾਨੂੰ।
ਤੇ ਕਿੰਨਾ ਟਾਈਮ ਹੋ ਗਿਆ ਵੀਰ ਕੋਲ ਲੱਗਿਆ ਨੂੰ?
ਹੂੰ, ਡੇਢ ਕੁ ਸਾਲ ਹੋ ਗਿਆ ਬਿਲਕੁਲ।
ਹਾਂ, ਤੇ ਸੁਭਾਅ ਸੁਭੂ ਕਿੱਦਾਂ ਵੀਰ ਦਾ?
ਵਧੀਆ ਬਾਈ,
ਠੀਕ ਆ। ਤੇ ਕੰਮ ਕਾਰ ਕਿੱਦਾਂ?
ਕੰਮ ਵਧੀਆ।
ਹਾਂ, ਤੇ ਆਪਣੇ ਆਹ ਵੀਰ ਕਾਤੇ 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 ਤੇ ਸੀ ਆਹ ਵੀ ਮਸ਼ੀਨ ਆਈ ਆ?
ਆਹ ਮਸ਼ੀਨ ਤੇ ਬੈਂਡ ਕਰਦੇ ਆਂ ਜੀ।
ਹਾਂ, ਇੱਥੇ ਬੈਂਡ ਨਿਕਲਦੇ।
ਮਸ਼ੀਨ ਤੇ ਬੈਂਡ, ਹਾਂ, ਬੈਂਡ ਕਰਕੇ ਜਿਵੇਂ ਉਹ ਚੁਗਾਠ ਤਿਆਰ ਹੋ ਜਾਂਦੀ ਹੈ ਬੈਂਡ ਕਰਕੇ ਉਹ 'ਤੇ।
ਹਾਂ ਹਾਂ। ਤੇ ਹੋਰ ਵੀਰ ਆਪਾਂ ਕਾਹਦਾ ਕਿੰਨਾ ਚਿਰ ਹੋ ਗਿਆ ਜਾਣੀ ਕੰਮ ਸਿੱਖਦੇ ਆ?
ਨਾ ਵੀਰੇ, ਆਪਾਂ ਨੂੰ ਤਾਂ ਆਉਂਦਾ ਹੀ ਆ, ਆਉਂਦਾ ਹੀ ਆ ਵੀਰੇ, ਸਿੱਖੀ ਜਾਂਦੇ ਹਾਂ ਕੰਮ।
ਹੈਂ, ਆਉਂਦਾ ਹੀ ਆ। ਹਾਂ ਠੀਕ ਆ। ਦੂਜਾ ਵੀਰ
ਦੂਜਾ ਵੀਰ ਉਹ ਸਿੱਖਦਾ ਕੰਮ ਹਲੇ।
ਹਾਂ, ਉਹ ਸਿੱਖਦੇ ਆ ਨਾ।
ਹਾਂਜੀ।
ਤੇ ਤੇ ਆਪਾਂ ਨੂੰ ਕੰਮ ਦਿਖਾ ਲੂਗੇ ਵੀਰ ਕਿਹੜਾ ਤੁਸੀਂ ਕਰਦੇ ਆ?
ਹਾਂ, ਕੰਮ ਦਿਖਾ ਦਿੰਦੇ ਆ।
ਹਾਂ, ਆ ਜਾ ਭਾਈ। ਹੂੰ ਇਹ ਵੀਰ ਕੰਮ ਕਰਕੇ ਤੁਹਾਨੂੰ ਦੱਸੂਗੇ ਤੇ ਤੁਹਾਡੇ ਨਾਲ ਹੀ ਆ, ਤੁਹਾਨੂੰ ਦਿਖਾਉਂਦੇ ਆ ਵਧੀਆ। ਠੀਕ ਹੈ ਜੀ। ਤੇ ਮਸ਼ੀਨ ਚਲਾ ਕੇ ਦੱਸੂਗੇ। ਇਹ ਦਿਖਾਉਂਦੇ ਆ ਵੀਰ ਤੁਹਾਨੂੰ ਕੰਮ ਕਰਕੇ। ਠੀਕ ਹੈ ਜੀ। ਜਿਹੜੀ ਮਸ਼ੀਨ ਚੱਲਦੀ ਆ, ਚਲਾਉਂਦੇ ਆ, ਐਂਗਲ ਵਗੈਰਾ ਬਣਦੇ ਦੇਖੋ। ਠੀਕ ਹੈ ਜੀ। ਜਾਣੀ ਕਿ ਪੂਰਾ ਰੇਂਜ ਸਾਰਾ ਵੀਰ ਨੇ ਵਧੀਆ ਰੱਖਿਆ ਸਿਸਟਮ ਤੁਹਾਡੇ ਸਾਹਮਣੇ। ਐਂਗਲ ਤਿਆਰ ਹੋ ਗਿਆ ਸਾਰੇ, ਜਾਣੀ ਕਿ ਇੱਦਾਂ ਨਹੀਂ ਕੋਈ ਹੱਥੀਂ ਕਿੱਦਾਂ ਕੋਈ ਜੋੜ ਵੈਲਡਿੰਗ ਕਰਕੇ ਲਾ ਦਿੰਦੇ ਨਾ, ਉਹ ਵਾਲਾ ਸਿਸਟਮ ਨਹੀਂ ਹੈਗਾ। ਇਹ ਮਸ਼ੀਨ ਦੇ ਵਿੱਚੋਂ ਹੀ ਬਣ ਕੇ ਆਉਂਦਾ ਸਾਰਾ। ਵੀਰ ਲੱਗੇ ਆ। ਲਓ ਜੀ, ਤੇ ਬਣ ਕੇ ਤਿਆਰ ਹੋ ਚੱਲਾ। ਇਹ ਵਧੀਆ, ਜਾਣੀ ਕਿ ਕੋਈ ਬੈਲਟ ਬੁਲਟ ਵਾਲਾ ਚੱਕਰ ਨਹੀਂ। ਲਓ ਤਿਆਰ ਹੋ ਗਿਆ। ਇਹ ਵੀਰ ਕਾਹਦਾ ਪੀਸ ਆ ਇਹ?
ਇਹ ਜਾਪਾਨੀ ਚਾਦਰ ਦਾ ਜੀ।
ਹਾਂ, ਇਹ ਜਾਪਾਨੀ ਚਾਦਰ ਨਹੀਂ, ਇਹ ਹੁਣ ਆਪਣਾ ਬਣਿਆ ਕਾਹਦਾ ਇਹ?
ਹਾਂਜੀ।
ਕਾਹਦਾ ਇਹ ਦੂਜੇ ਗ੍ਰਿਲ ਦਾ ਬਣਿਆ ਜਾਂ ਚੁਗਾਠ ਦਾ?
ਇਹ ਚੁਗਾਠ ਦਾ। ਹਾਂਜੀ।
ਠੀਕ ਆ। ਇਹ ਵੀਰ ਵਧੀਆ ਬਿਲਡਿੰਗ ਨਾਲੋਂ ਹਨਾ। ਆ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਵੈਲਡਿੰਗ ਵਧੀਆ ਜੀ।
ਦੇਖੋ ਵੀਰ ਨੇ ਕਿੰਨਾ ਮਿੰਟਾਂ 'ਚ ਕੱਢ ਕੇ, ਜਾਣੀ ਕਿ ਪੰਜ ਕੁ ਮਿੰਟ, ਤਿੰਨਾਂ ਕੁ ਮਿੰਟਾਂ ਦਾ ਕੰਮ ਆ। ਦੇਖੋ ਚੁਗਾਠ ਦਾ ਇੱਕ ਪੀਸ ਤਿਆਰ ਹੋ ਗਿਆ। ਠੀਕ ਹੈ। ਇਸ ਤੋਂ ਬਾਅਦ ਵੀਰ
ਇਹ ਤੋਂ ਬਾਅਦ ਹੋਰ ਮੋੜਾਂਗੇ, ਹੋਰ ਬੈਂਡ ਕਰਨੇ ਆ।
ਹਾਂ ਸਹੀ ਆ। ਹਾਂ, ਇਹ ਫਿਰ ਕਿੱਦਾਂ ਵੀ ਦੂਜੀ ਚੁਗਾਠ ਦਿਖਾ ਲਿਓ ਤੁਸੀਂ। ਚੁਗਾਠ ਬਣੀ ਜਿੱਦਾਂ ਹੁਣ ਤੁਸੀਂ ਇਹ ਬਣਾ ਲਿਆ, ਠੀਕ ਹੈ, ਕਲੀਅਰ ਹੋ ਗਿਆ।
ਹਾਂਜੀ।
ਫਿਰ ਦੂਜੇ ਤਰੀਕੇ ਨਾਲ ਇਹ ਲੰਬੇਦਾਰ ਵਾਲਾ ਜਾਂ ਅੱਧੇ ਵਾਲਾ?
ਨਹੀਂ, ਇਹ ਅੱਧੇ ਵਾਲਾ, ਇਹ ਉੱਪਰਲੇ ਲੰਬੇ ਪੀਸ ਹੋ ਪਏ ਸਾਹਮਣੇ।
ਹਾਂ ਹਾਂ ਠੀਕ ਹੈ। ਇਹਦੇ ਵਿੱਚ ਵੀ ਇੱਕੋ ਹੀ ਪੀਸ ਬਣਦਾ ਜਾਂ ਕਿੱਦਾਂ ਮਸ਼ੀਨ 'ਚ?
ਮਸ਼ੀਨ 'ਚ ਇੱਕੋ ਬਣਦਾ ਵੱਢ ਕੇ, ਵੱਢ।
ਹਾਂ, ਵੱਡੇ ਛੋਟੇ ਯਾਨੀ ਕਿ ਇੱਕੋ ਇਹ 'ਚ ਹੀ ਬਣਨਾ।
ਹਾਂ ਹਾਂ, ਇਹ 'ਚ ਬਣਨਾ ਸਾਰਾ।
ਠੀਕ ਆ। ਬਾਕੀ ਆਪਣਾ ਵੀਰ ਕਹਿੰਦੇ ਗਰਿੱਲਾਂ ਦਾ, ਤੁਸੀਂ ਗਰਿੱਲਾਂ ਦਿਖਾ ਸਕਦੇ ਦੂਜੀਆਂ ਜਿਹੜੇ ਆਪਾਂ ਦਰਵਾਜ਼ੇ ਵਗੈਰਾ ਬਣਾਉਂਦੇ ਆ ਤੁਸੀਂ?
ਹਾਂ, ਬਣੀ ਜਾਂਦਾ ਦਰਵਾਜ਼ੇ,
ਹਾਂ ਠੀਕ ਹੈ।
ਆਹ ਦੇਖ ਲਓ।
ਹਾਂ ਸਹੀ ਆ।
ਦਰਵਾਜ਼ੇ ਬਣ ਰਹੇ ਆ।
ਹੂੰ ਤੇ ਕੰਮ ਤਾਂ ਵੀਰ ਘੈਂਟ ਆ ਤੁਹਾਡਾ ਨਾ? ਠੀਕ ਆ।
ਹਾਂ, ਕੰਮ ਵਧੀਆ, ਕੰਮ ਸਫਾਈ 'ਚ ਮਿਲਦਾ ਜੀ।
ਹਾਂ, ਸਫਾਈ ਦੇ ਵਿੱਚ ਕੋਈ ਇੱਦਾਂ ਦਾ ਨਹੀਂ ਆ ਵੀ ਵੈਲਡਿੰਗ ਵਾਲਾ ਕਿਤੇ ਦਿਸੂਗਾ ਕਿੱਦਾਂ?
ਹਾਂ ਹਾਂ, ਕੋਈ ਨਹੀਂ, ਵੈਲਡਿੰਗ ਬੁਲਡਿੰਗ ਕੋਈ ਨਹੀਂ ਦਿਸਦਾ।
ਹਾਂ, ਇਹ ਹੁਣ ਵੀਰ ਤਿਆਰ ਹੋ ਗਿਆ ਜਾਂ ਕਿੱਦਾਂ?
ਹੈ ਰਹਿੰਦਾ ਤਿਆਰ ਕਰਨਾ, ਪੇਂਟ ਰਹਿੰਦਾ ਮਾਰਨ ਵਾਲਾ ਜੀ।
ਹਾਂ, ਪੇਂਟ ਰਹਿੰਦਾ। ਪੇਂਟ ਦੀ ਕੁਆਲਿਟੀ ਕਿੱਦਾਂ?
ਪੇਂਟ ਵਧੀਆ, ਇੱਕ ਨੰਬਰ।
ਹਾਂ, ਸਾਰਾ ਜਾਣੀ ਕਿ ਏ ਤੋਂ ਜ਼ੈਡ ਤੁਹਾਨੂੰ ਤਿਆਰ ਕਰਕੇ ਮਿਲੂਗਾ, ਹਨਾ?
ਹਾਂ ਹਾਂ।
ਤੇ ਇੰਨੀ ਕੁ ਗੱਲਬਾਤ ਕਰਦੇ ਹੋਏ ਵੀਰੋ, ਠੀਕ ਹੈ ਜੀ, ਇਜਾਜ਼ਤ ਦਿਓ, ਤੁਹਾਨੂੰ ਟੱਕਰਾਂਗੇ ਅਗਲੇ ਬਲੌਗ ਦੇ ਵਿੱਚ, ਠੀਕ ਹੈ ਜੀ। ਇੱਦਾਂ ਕੋਈ ਨਵੀਂ ਵੀਰਾਂ ਦੇ ਨਾਲ ਮਿਲਦੇ ਜਾਂ ਹੋਰ, ਠੀਕ ਹੈ ਜੀ, ਪਿੰਡ ਵਗੈਰਾ ਕੋਈ ਵਧੀਆ ਗੱਲਾਂ ਬਾਤਾਂ ਕਿਸੇ ਨਾਲ ਕਰਦੇ ਤੇ ਹਨਾ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਫੋਲੋ ਕਰੋ ਆਪਣੇ ਭਰਾ ਦੇ YouTube channel ਨੂੰ। ਸਤਿ ਸ਼੍ਰੀ ਅਕਾਲ ਜੀ।